ਘਰੇ ਹੈਗੀ ਕਿ ਨਹੀਂ ਮੈਂ ਤਾਂ ਧੀ ਬਿਮਾਰ ਹੈ ਮੈਂ ਤਾਂ ਮਿਲਣ ਆਈ ਸੀ ਉਹਨੂੰ ਤੇ ਮਹੀਨਾ ਹੋ ਗਿਆ ਨਾ ਦਵਾਈ ਬੂਟੀ ਨਹੀਂ ਦਵਾਈ ਗਈ ਪਤਾ ਨਹੀਂ ਇਹਨਾਂ ਦੀ ਬੁੜੀ ਹੈਗੀ ਘਰੇ ਕਿ ਨਾ। ਮੈਨੂੰ ਤਾਂ ਲੱਗਦਾ ਐ ਲੱਗਦਾ ਵੀ ਜਿਵੇਂ ਬੁੜੀ ਘਰੇ ਹੀ ਹੁੰਦੀ ਹੈ ਇਹਨਾਂ ਦੀ।
ਸਟਾਰਟ।
ਭੈਣੇ ਸਤਿ ਸ੍ਰੀ ਅਕਾਲ।
ਨੀ ਭੈਣੇ ਬਸ ਮੈਂ ਤਾਂ ਰੱਜੀ ਤਾਂ ਤੇਰੀਆਂ ਸੱਸਰੀ ਕਾਲ ਤੋਂ।
ਨਾ ਭੈਣੇ ਮੇਰੇ ਨਾਲ ਤੇਰਾ ਕਾਹਦਾ ਗੁੱਸੇ ਆ? ਮਹੀਨਾ ਹੋ ਗਿਆ ਮੇਰੀ ਧੀ ਬਿਮਾਰ ਨੂੰ ਤੁਸੀਂ ਦਵਾਈ ਬੂਟੀ ਨਹੀਂ ਦਵਾਈ ਗੁੱਸਾ ਤਾਂ ਮੈਂ ਕਰਨਾ ਸੀ ਤੁਹਾਡੇ ਤੇ।
ਆ ਗਈ ਅੱਜ ਤੂੰ ਕਿਹੜਾ ਡਾਕਟਰ ਲੈ ਕੇ ਆਈ ਐ ਇੱਥੇ ਜੇ ਮੈਂ ਨਹੀਂ ਦਿੰਦਾ ਵਾਈ ਬੁੱਢੀ ਦਵਾਈ
ਤੇ ਮੈਂ ਲੈ ਜਾਊਂ ਮੇਰੀ ਧੀ ਨੂੰ ਮੈਂ ਦਵਾਈ ਬੂਟੀ ਉੱਥੇ ਦਵਾ ਦੂੰ ਮੈਂ ਤਾਂ ਤੁਹਾਡੇ ਮੂੰਹ ਨਹੀਂ ਦੇਖਦੀ ਸੀ ਚੱਲ ਦਵਾਈ ਬੂਟੀ ਦਵਾਉਂਗੇ ਤੁਸੀਂ।
ਬਾਜਾ ਵੀ ਧੀ ਕੋਲ ਇੱਥੇ ਪਈ ਐ ਤੇਰੀ ਧੀ।
ਮੈਂ ਫਿਰ ਮੇਰੀ ਧੀ ਕੋਲ ਤੇ ਜਾਊਂਗੀ ਮੈਂ ਮੈਂ ਤਾਂ ਮੈਂ ਕਿਹਾ ਪਹਿਲਾਂ ਦੀ ਸੱਸ ਨੂੰ ਮਿਲਣਾ ਫਿਰ ਮੈਂ ਕਿਹਾ ਆਖੂਗੀ ਕੁੜੀ ਨੂੰ ਆਦੀ ਕੋਲੇ ਗਾਣਾਂਗੇ ਤੁਸੀਂ
ਨਾ ਮੈਂ ਤਾਂ ਲੋੜ ਨਹੀਂ ਤੈਨੂੰ ਮਿਲਣ ਦੀ। ਵਗ ਜਾ।
ਲੈ ਐ ਮੇਰੇ ਨਾਲ ਤੇਰਾ ਕਾਹਦਾ ਗੁੱਸਾ ਗੁੱਸਾ ਤੁਹਾਡਾ ਨੌ ਸੱਸ ਦਾ ਹੋਊਗਾ।
ਤੇ ਤੂੰ ਹੀ ਕਰਾਉਂਦੀ ਆਂ ਸਾਰੀਆਂ ਗੱਲਾਂ ਜਿੰਨੀਆਂ ਕਰਾਉਂਦੀ ਆਂ ਮੇਰੇ ਨਾਲ।
ਨਾ ਮੈਂ ਕਾਹਦੀਆਂ ਕਰਾਉਣੀਆਂ ਨੌ ਸੱਸ ਲੜਦੀਆਂ ਹੁੰਦੀਆਂ ਮਾਮਾ ਧੀਆਂ ਕਾਹਦੀਆਂ ਗੱਲਾਂ ਬਾਤਾਂ ਕਰਾਉਂਦੀਆਂ ਹੁੰਦੀਆਂ ਮਾਮਾ ਧੀਆਂ ਤਾਂ ਸੁਲਾ ਕਰਾਉਂਦੀਆਂ ਹੁੰਦੀਆਂ ਨੌ ਸੱਸ ਜੇ ਲੜਦੀਆਂ ਹੋਣ ਤਾਂ।
ਆਹੋ ਮੈਨੂੰ ਪਤਾ ਹੀ ਹੈ ਤੇਰਾ ਵਗ ਜਾ।
ਲੈ ਮੈਂ ਤਾਂ ਆਪਦੀ ਧੀ ਕੋਲ ਜਾਂਦੀ ਆ ਮੈਂ ਤਾਂ ਨਹੀਂ ਸੀ ਆਪ
ਆ ਧੀ ਨਹੀਂ ਫੜਾ ਦੇ ਸਮਾਨ ਕੀ ਲਿਆਈ ਹੈਗੀ
ਲੈ ਮੈਂ ਮੇਰੀ ਧੀ ਕੋਲੇ ਲੈ ਜਾਣੀ ਆ ਸਮਾਨ ਮੈਂ ਤਾਂ ਤੇਰੇ ਕੋਲ ਧਰਦੀ ਸੀ।
ਨਾ ਮੈਨੂੰ ਤਾਂ ਲੋੜ ਨਹੀਂ ਸਮਾਨ ਦੀ
ਫਿਰ ਕਹੇਗੀ ਤੇਰੀ ਮਾਂ ਕੀ ਲੈ ਕੇ ਆਈ ਆ।
ਨਾ ਲੈ ਜਾ ਵੀ ਧੀ ਕੋਲੇ।
ਲੈ ਮੈਂ ਮੇਰੀ ਧੀ ਕੋਲ ਜਾਂਦੀ ਆ। ਅੰਦਰ ਪਈ ਆ ਉਹ ਪਈ ਹੈਗੀ ਮਹੀਨਾ ਹੋ ਗਿਆ ਪਈ ਨੂੰ। ਕੋਈ ਜਵਾਬ ਸਵਾਬ ਹੀ ਨਹੀਂ ਮਿਲਿਆ ਇਹਦਾ ਦਵਾਈ ਬੂਟੀ ਦਾ ਮੈਨੂੰ ਤਾਂ। ਲੈ ਪੁੱਤ ਕਿਵੇਂ ਆ ਤੂੰ?
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ। ਤੈਨੂੰ ਦਵਾਈ ਬੂਟੀ ਦਵਾਈ ਨਹੀਂ ਕੋਈ?
ਦਵਾਈ ਨਹੀਂ ਹੈਗੀ ਜੀ।
ਕਿਉਂ ਨਹੀਂ ਦਵਾਈ ਦਵਾਈ ਇਹਨਾਂ ਨੇ?
ਬਹਿ ਜਾ।
ਬੈਠੀ ਆ ਮੈਂ। ਉਹ ਤਾਂ ਤੇਰੀ ਸੱਸ ਬਥੇਰੇ ਨਖਰੇ ਕਰਦੀ ਆ ਨਹੀਂ ਬੋਲਦੀ ਹੈਗੀ ਤੇ ਦਵਾਈ ਬੂਟੀ ਤੈਨੂੰ ਦਵਾਈ ਨਹੀਂ ਭੋਰਾ ਵੀ ਹੈ।
ਉਹ ਕੌਣ ਆ ਗਿਆ? ਦੇਖੋ ਕੌਣ ਆ ਗਿਆ। ਕੌਣ ਆ ਗਿਆ?
ਆ ਜਾ ਪੁੱਤ ਆ ਜਾ। ਆ ਮੇਰੀ ਸੋਹਣੀ। ਤੇਰੀ ਮੰਮਾ ਨੇ ਦਵਾਈ ਦਵਾਈ ਨਹੀਂ ਹੈ? ਦਵਾਈ ਨੀ ਤੇਰੀ ਦਾਦੀ ਨੇ ਦਵਾਈ?
ਕਿੱਥੇ ਦਵਾਉਂਦੀ ਹੈਗੀ? ਕ- ਸਾਰਾ ਦਿਨ ਲੜਨ ਤੋਂ ਬੇਲ ਮਿਲਦੀ ਹੋਵੇ ਤਾਂ ਹੀ ਇਹਨੂੰ।
ਲੜਨ ਤਾਂ ਲੜਨ ਲੜਨ ਨਹੀਂ ਜਾਣਦੀ ਹੋਰ ਤਾਂ ਕੋਈ ਕਰਤੂਤ ਜਾਣਦੀ ਨਹੀਂ ਗੀ। ਦਵਾਈ ਬੂਟੀ ਦਵਾਵੇ।
ਹੰਕਾਰ ਹੰਕਾਰ ਵਾਲਾ ਕਰਦੀ ਹੈ ਬਾਹਲਾ ਹੰਕਾਰ ਕਰਦੀ ਹੈਗੀ।
ਹਕਾਰ ਫਿਰ ਹਕਾਰ ਉਹਦੇ ਆਪਦੇ ਥਾਂ ਹੁੰਦਾ ਪੈਸਿਆਂ ਦਾ ਹਕਾਰ ਕਰਦੀ ਤਾਂ ਉਹ ਆਪਦੇ ਥਾਂ ਹੁੰਦਾ। ਦਵਾਈ ਬੂਟੀ ਤਾਂ ਧੀ ਪੁੱਤ ਨੂੰ ਦਵਾਉਣੀ ਚਾਹੀਦੀ ਹੈ।
ਹੂੰ ਚੱਲ ਤੂੰ ਬੈਠ ਮੈਂ ਚਾਹ ਲਿਆ ਕੇ ਦਿੰਨੀ ਆ।
ਮੈਂ ਚਾਹ ਨੂੰ ਤਾਂ ਰਹਿਣ ਦੇ ਪੁੱਤ ਤੇ ਤੂਰੀ ਦਾ ਕੱਪੜਾ ਪਾ ਲਾ ਤੇ ਆਪਾਂ ਵਗ ਚੱਲਦੇ ਤੈਨੂੰ ਦਵਾਈ ਬੂਟੀ ਮੈਂ ਦਵਾਉਂਗੀ। ਤੇਰੀ ਸੱਸ ਮੈਨੂੰ ਲੱਗਦਾ ਆਪਣੀਆਂ ਚੁਗਲੀਆਂ ਸੁਣੀ ਜਾਂਦੀ ਹੈ। ਆਹ ਖੜੀ ਹੈ।
ਲੈ ਦੇਖ ਲੈ ਕੀ ਗੱਲਾਂ ਕਰੀਆਂ ਨੀ ਉਹ
ਅੱਜ ਤਾਂ ਦਵਾਈ ਬੂਟੀ ਦੀਆਂ ਗੱਲਾਂ ਕਰਦੇ ਭੈਣ ਜੀ ਹੋਰ ਕਾਹਦੀਆਂ ਗੱਲਾਂ ਕਰਨੀਆਂ ਸੀ
ਅੱਛਾ ਫਿਰ ਤੂੰ ਦਵਾ ਨਹੀਂ ਦਵਾਈ?
ਮੈਂ ਤਾਂ ਮੇਰੀ ਧੀ ਨੂੰ ਕਹੀ ਜਾਂਦੀ ਵੀ ਤਿਆਰ ਹੋ ਜਾ ਪੁੱਤ ਮੈਂ ਤੈਨੂੰ ਦਵਾਈ ਦਵਾ ਦੂੰਗੀ।
ਅੱਛਾ ਤੂੰ ਦਵਾਈ ਦਵਾ ਦੇਗੀ?
ਹਾਂ ਦਵਾ ਦੂੰਗੀ।
ਉਹ ਦਿਨ ਤਾਂ ਤੂੰ ਦਵਾਈ ਨੀ ਦਵਾਈ ਹੁਣ ਤੂੰ ਦਵਾਈ ਦਵਾ ਦੇਗੀ ਅੱਛਾ ਅੱਛਾ ਹੁਣ ਤੂੰ ਡਾਕਟਰ ਲੈ ਕੇ ਆਈ ਹੈ ਭਾਈ?
ਉਹ ਦਿਨ ਤਾਂ ਮੈਂ ਤੁਹਾਡੇ ਮੂੰਹ ਨਹੀਂ ਦੇਖਦੀ ਸੀ ਤੁਸੀਂ ਦਵਾਉਂਗੇ ਦਵਾਈ ਡਾਕਟਰ ਲੈ ਕੇ ਤਾਂ ਨਹੀਂ ਆਈ ਡਾਕਟਰ ਕੋਲ ਲੈ ਕੇ ਵਗ ਜੂੰਗੀ।
ਅੱਛਾ।
ਹੋਰ?
ਬਹਿ ਜਾ ਕਰਨ ਦੇ ਸਾਨੂੰ 10 ਮਿੰਟ।
ਅੱਛਾ ਬੈਠੇ ਨੂੰ ਤਾਂ ਤੇਰੇ ਬਾਹਾਂ ਆਕੜੀਆਂ ਪਈਆਂ ਮਾਂ ਦੇ ਨਾਲ।
ਲੈ ਆਕਣ ਗਈ ਆ ਮਹੀਨਾ ਹੋ ਗਿਆ ਪਈ ਨੂੰ ਮੰਜੇ ਤੇ। ਆਕਣ ਗਈ ਆ ਤਾਂ
ਅੱਛਾ ਮਹੀਨਾ ਹੋ ਗਿਆ ਤੂੰ ਦਵਾਈਆਂ ਦਵਾਉਣ ਆਈ ਹੈ ਫਿਰ ਹੁਣ।
ਹਾਂ ਮੈਂ ਦਵਾਉਂਗੀ ਦਵਾਈ ਤਾਂ ਬਣੇ।
ਦਵਾ ਬੇਲੀ ਐ ਤੂੰ ਤਾਂ ਕਿਹੜੀਆਂ ਦਵਾਈਆਂ ਦਵਾਉਣੀਆਂ ਉਹ ਆ ਜਾਣੀਆਂ ਤੀਜੇ ਦਿਨੋਂ।
ਮੈਂ ਬੇਲੀ ਨਾ ਨਾ ਬੇਲੀ ਕਾਹਦੇ ਨਾਲ ਜੇ ਮੈਂ ਬੇਲੀ ਹੁੰਦੀ ਤਾਂ ਮੈਂ ਨਿੱਤ ਆਇਆ ਕਰਦੀ ਮੈਂ ਤਾਂ ਮਹੀਨੇ ਮਗਰੋਂ ਅੱਜ ਵਿੜਕ ਲਈ ਆ ਮੇਰੀ ਧੀ ਦੀ।
ਹਾਂ ਤੂੰ ਤਾਂ ਬ- ਬਸਣ ਨਹੀਂ ਦੇਣਾ।
ਮੈਂ ਤਾਂ ਕਿਉਂ ਨਹੀਂ ਬਸਣ ਬਸਣ ਦੀ ਮਾਰੀ ਕਹਿੰਦੀ ਮੈਂ ਦਵਾਈ ਬੂਟੀ ਦਵਾ ਕੇ ਅੱਜ ਧੀ ਨੂੰ ਛੱਡ ਜੂੰਗੀ।
ਚੱਲ ਮਾਂ ਤੂੰ ਵਗ ਜਾ ਇਹ ਤਾਂ ਐਂ ਕਰੀਏ ਉਹਨੇ ਸਾਮਾ ਮਗਰੋਂ ਮੇਰੇ ਨਾਲ ਕਲੇਸ਼ ਪਾਈ ਜਾਊਗੀ ਕਲੇਸ਼ ਹੀ ਪਾਈ ਜਾਊਗੀ ਮੇਰੇ ਨਾਲ।
ਮੇਰੇ ਨਾਲ ਚੱਲੇਗਾ ਪੁੱਤ ਚੱਲ ਮੇਰੇ ਨਾਲ ਚੱਲ ਇਹ ਤਾਂ ਹੀ ਕਰਦੀ ਰਹਿੰਦੀ ਹੈ ਨਹੀਂ ਨਹੀਂ ਪੁੱਤ ਤੂੰ ਤਾਂ ਤੇਰੀ ਮਾਂ ਕੋਲ ਰਹਿ ਮੈਂ।
ਮੈਂ ਵੀ ਜਾਊਂਗਾ।